ਲਓ ਮਿੱਤਰੋ, ਜਿਹੜੀ ਤੁਸੀਂ ਆ ਆਹ ਦੁਕਾਨ ਦੇਖ ਰਹੇ ਹੋ, ਇਹ ਦੁਕਾਨ ਹੈਗੀ ਸਿਵਾ ਲਾਟਰੀ ਧੂਰੀ ਦੀ, ਜਿੱਥੇ ਲਾਟਰੀਆਂ ਪਾਉਣ ਦੇ ਚਾਹਵਾਨ ਨਿੱਤ ਦਿਨ ਆਪਣੀ ਕਿਸਮਤ ਅਜਮਾਉਣ ਆਉਂਦੇ ਨੇ ਤੇ ਜਿਹਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਵੱਡੇ ਛੋਟੇ ਨਾਮ ਲੱਗ ਜਾਂਦੇ ਨੇ। ਜੇਕਰ ਤੁਸੀਂ ਵੀ ਲਾਟਰੀ ਪਾਉਣ ਦੇ ਚਾਹਵਾਨ ਹੋ ਤਾਂ ਇੱਕ ਵਾਰੀ ਸਿਵਾ ਲਾਟਰੀ ਧੂਰੀ ਦੀ ਸਟਾਲ ਤੇ ਆ ਕੇ ਆਪਣੀ ਕਿਸਮਤ ਜ਼ਰੂਰ ਅਜਮਾਓ। ਲਓ ਵੀ ਮਿੱਤਰੋ, ਜਿਹੜਾ ਵਿਸਾਖੀ ਬੰਪਰ ਹੈਗਾ ਉਹ ਆ ਚੁੱਕਿਆ ਹੈਗਾ। ਵਿਸਾਖੀ ਬੰਪਰ ਕਿਹਦੀ ਕਿਸਮਤ ਜਾਗੀ ਆ ਵਿਸਾਖੀ ਬੰਪਰ ਦੇ ਵਿੱਚ, ਆਪਾਂ ਪੂਰੀ ਗੱਲਬਾਤ ਕਰਾਂਗੇ ਸਿਵਾ ਲਾਟਰੀ ਧੂਰੀ ਦੇ ਨਾਲ, ਜਿੱਥੇ ਕਰੋੜਾਂ ਦੇ ਨਾਮ ਨੇ ਜਿਹੜੀ ਲਾਟਰੀ ਸਟਾਲ ਦੇ ਉੱਤੇ ਜਿਹੜੇ ਉਹ ਲੱਗ ਚੁੱਕੇ ਨੇ। ਆਪਾਂ ਗੱਲਬਾਤ ਕਰਾਂਗੇ ਵੀ ਕਿੰਨਾ ਕਿੰਨਾ ਦੇ ਨਾਮ ਨੇ ਜਿਹੜੇ ਵਿਸਾਖੀ ਬੰਪਰ ਦੇ ਵਿੱਚ ਆਏ ਨੇ। ਅੱਜ ਤੁਹਾਨੂੰ ਮਿਲਾਉਂਦੇ ਆ ਸਿਵਾ ਲਾਟਰੀ ਦੇ ਓਨਰ ਵੀਰ ਨਾਲ। ਆਪਾਂ ਸਿਵਾ ਲਾਟਰੀ ਧੂਰੀ ਦੇ ਜਿਹੜੇ ਓਨਰ ਨੇਗੇ ਬਲਰਾਮ ਕੁਮਾਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ, ਫਿਰ ਐਸ ਕੀ ਜਿਹੜੇ ਵਿਸਾਖੀ ਬੰਪਰ ਤੇ ਕਿੰਨੇ ਕੁ ਕਰੋੜਪਤੀ ਬਣਾਤੇ ਆਪਾਂ ਨੇ?
ਦੋ ਮਹਾਮਾਈ ਦੀ ਕਿਰਪਾ ਦੇ ਨਾਲ ਪੰਜ ਪੰਜ ਲੱਖ ਦੇ ਦੋ ਨਾਮ ਲੱਗੇ ਨੇ ਜੀ।
ਹੂੰ।
ਬਾਕੀ ਲੱਖਾਂ ਦੇ ਕਰੋੜਾਂ ਦੇ ਸਾਡੇ ਲਵੇ ਗਿਣਤੀ ਹੋਈ ਨਹੀਂ ਹੈਗੀ ਐਤਕੀ ਦਾ।
ਹੂੰ।
ਕਿਹੜਾ ਐਤਕੀ ਪੰਜਾਬ ਗੌਰਮੈਂਟ ਦਾ ਵਿਸਾਖੀ ਬੰਪਰ ਆਇਆ, ਉਹਦਾ ਡਰਾ ਹੋ ਚੁੱਕਿਆ ਸਰ।
ਚੱਕੋ ਜੀ, ਕਿੱਥੇ ਹੈਗਾ? ਹੋ ਗਿਆ ਜੀ। ਅੱਛਾ
ਜੀ, ਡਰਾ ਹੋ ਚੁੱਕਿਆ। ਹੁਨਰ ਸਾਡੇ ਲਵੇ ਆ ਰਹੇ ਨੇ, ਉਹਨਾਂ ਦੇ ਅਸੀਂ ਘਰੇ ਜਾ ਕੇ ਪੇਮੈਂਟ ਦੇ ਕੇ ਆਉਣੀ ਆ।
ਹੂੰ।
ਛੋਟੇ ਨਾਮਾਂ ਦੀ ਸਾਡੇ ਲਵੇ ਗਿਣਤੀ ਨਹੀਂ ਹੈਗੀ ਜੀ।
ਹੂੰ।
ਏ ਬੀ ਦੇ ਵਿੱਚ, ਏ ਬੀ ਦੇ ਵਿੱਚ ਨੌ ਨੌ ਹਜ਼ਾਰ ਦੇ ਨਾਮ ਅਠਾਰਾਂ ਹਜ਼ਾਰ ਰੁਪਈਆ ਹੋ ਗਿਆ ਜੀ।
ਹੂੰ
ਪੰਜ ਪੰਜ ਲੱਖ ਦੇ ਨਾਮ ਲੱਗੇ ਹੋਏ ਨੇ ਜੀ। ਠੀਕ ਹੈ ਜੀ। ਉਹ ਤੋਂ ਮਗਰੋਂ ਗਿਣਤੀ ਕੋਈ ਨਹੀਂ। ਕਿਹੜਾ ਪੰਜਾਬ ਗੌਰਮੈਂਟ ਦਾ ਵਿਸਾਖੀ ਬੰਪਰ ਨਿਕਲਿਆ, ਸਾਡੀ ਆਪਦੀ ਏਜੰਸੀ ਪੰਜ ਲੱਖ ਰੁਪਏ ਦਾ ਨਾਮ ਪੂਜਾ ਏਜੰਸੀ ਲੁਧਿਆਣਾ ਤੋਂ ਨਿਕਲਿਆ ਜੀ। ਉਹ ਸਾਡੀ ਆਪਦੀ ਦੁਕਾਨ ਹੈ। ਸਾਡੇ ਤੋਂ ਛੋਟੇ ਨਾਮਾਂ ਦੀ ਤਾਂ ਕੋਈ ਐਤਕੀ ਗਿਣਤੀ ਨਹੀਂ ਰਹੀ ਜੀ, ਪਰ ਆਏ ਦੋ ਰਾਸ਼ੀਆਂ ਦੇ ਵਿੱਚ ਨਾਮ ਲੱਗਣੀ ਸਭ ਤੋਂ ਕਿਹੜੀਆਂ ਅਸੀਂ ਆਪ ਦਿੰਦੇ ਹਾਂ, ਸ਼ਨੀਵਾਰ ਦੇ ਮੰਗਲਵਾਰ, ਤੋਲਾ ਰਾਸ਼ੀ ਦੇ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ ਦੋਹੇ ਨਾਮ ਲੱਗੇ ਜੀ।
ਹੂੰ।
ਐਤਕੀ ਬਾਬੇ ਨਾਨਕ ਦੀ ਐਤਕੀ ਸਾਡੀ ਦੁਕਾਨ ਦੀ ਫਿਰ ਲਾਜ ਰੱਖੀ ਹੈ ਜੀ।
ਅੱਛਾ ਬਲਰਾਜ ਜੀ, ਇੱਕ ਗੱਲ ਦੱਸੋ ਮੈਨੂੰ, ਜਿਵੇਂ ਤੁਸੀਂ ਰਾਸ਼ੀ ਦੀ ਗੱਲ ਕੀਤੀ ਹੈ ਵੀ ਇੱਕ ਨਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਵੀ ਉਹ ਦੱਸ ਦਿੰਦੇ ਨੇ ਪਹਿਲਾਂ ਹੀ ਵੀ ਫਲਾਨੀ ਰਾਸ਼ੀ ਦੇ ਵਿੱਚ ਵੱਡਾ ਨਾਮ ਲੱਗਣ ਵਾਲਾ, ਫਲਾਨੀ ਰਾਸ਼ੀ ਦੇ ਵਿੱਚ ਵੱਡਾ।
ਜੀ,
ਕੀ ਤੁਸੀਂ ਵੀ ਕੋਈ ਇਹੋ ਜਿਹਾ ਕੋਈ ਮੰਤਰ ਜੰਤਰ ਕਰ ਦਿੰਦੇ ਹੋ ਵੀ ਜਿਹਦੇ ਨਾਲ ਦੱਸ ਦੇ ਸਕੋ ਵੀ ਬਈ ਫਲਾਨੀ ਰਾਸ਼ੀ ਦੇ ਵਿੱਚ ਆਹ ਨਾਮ ਲੱਗੂਗਾ, ਇਹਦੇ ਚ ਆਹ ਲੱਗੂ?
ਮਨ ਮੰਤਰ ਯੰਤਰ ਕੋਈ ਨਹੀਂ ਜੀ।
ਹੂੰ।
ਇਹਦਾ ਇੱਕ ਮਹਾਬਲ ਕੰਨੀਓ ਕਿਰਪਾ ਜੀ।
ਹੂੰ।
ਅਸੀਂ ਬੰਦੇ ਦੀ ਡੇਟ ਆਫ ਬਰਥ ਦੇ ਜਨਮ ਕੁੰਡਲੀ ਲਿਆਓ, ਨਾਮ ਮੁਕੱਦਰਾਂ ਦੇ ਨਾਲ ਨਿਕਲਣਾ ਜੀ, ਉਹਦੇ ਵਿੱਚ ਉਹਦੇ ਗ੍ਰਹਿ ਚੈੱਕ ਕਰੇ ਜਾਂਦੇ ਨੇ।
ਹੂੰ। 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 ਠੀਕ ਹੈ।
ਗ੍ਰਹਿ ਚੈੱਕ ਕਰਨ ਤੋਂ ਮਗਰੋਂ ਕਿਹੜੀ ਲਾਟਰੀ ਉਹਨੂੰ ਕਿਹੜੀ ਛੂਟ ਕਰਨੀ ਆ, ਅਸੀਂ ਉਹਨੂੰ ਪਾਣੀ ਆ।
ਹੂੰ। ਹੂੰ।
ਕੋਈ ਘਰ ਦਾ ਉਹਨਾਂ ਦਾ ਮੈਂਬਰ ਹੋਵੇ, ਕੋਈ ਬੱਚਾ ਹੋਵੇ।
ਹੂੰ। ਠੀਕ ਹੈ।
ਚਾਰਜਿੰਗ ਕੋਈ ਨਹੀਂ ਹੈਗੀ।
ਠੀਕ ਹੈ।
ਚਾਰਜਿੰਗ ਲਾਟਰੀ ਦੀ ਇਕੱਲੀ ਅਸੀਂ ਲੈਣੀ ਆ ਪੰਜ ਸੌ ਰੁਪਈਆ।
ਹੂੰ। ਠੀਕ ਹੈ।
ਹਾਂ, ਸਾਡੀ ਤਾਂ ਅਸੀਂ ਇੱਕ ਭਵਿੱਖਬਾਣੀ ਦੱਸ ਸਕਦੇ ਹਾਂ ਵੀ ਆਹ ਲੈਟਰੀ ਦੇ ਵਿੱਚੋਂ ਤੁਹਾਨੂੰ ਆਹ ਨੰਬਰ ਛੂਟ ਕਰਦਾ ਜੀ, ਬਾਕੀ ਮੁਕੱਦਰਾਂ ਦੇ ਨਾਲ ਹੀ ਲੈਟਰੀ ਖੋਲਣੀ ਹੈ।
ਹੂੰ। ਠੀਕ ਹੈ। ਹਾਂ ਪਿਆਰੇ ਦਰਸ਼ਕੋ, ਜਿਹੜੇ ਲੋਕ ਲੁਧਿਆਣਾ, ਮਲੇਰਕੋਟਲਾ ਜਾਂ ਕਿਤੇ ਹੋਰ ਅਮਰਗੜ੍ਹ ਵਗੈਰਾ ਜਾਣ ਦੇ ਸੋਚ ਰਹੇ ਨੇਗੇ, ਉਹਨਾਂ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਧੂਰੀ ਦੇ ਵਿੱਚ ਹੀ ਆਪਦੀ ਜਿਹੜੀ ਰਾਸ਼ੀ ਹੈਗੀ ਉਹਨੂੰ ਜਾਣ ਕੇ, ਆਪਦੀ ਕੁੰਡਲੀ ਦਿਖਾ ਕੇ ਜਿਹੜੀ ਹੈ ਲਾਟਰੀਆਂ ਨੇ ਕਰੋੜਪਤੀ ਬਣਨ ਦੇ ਜਿਹੜੇ ਸੁਪਨੇ ਨੇ ਉਹਨੂੰ ਪੂਰਾ ਕਰ ਸਕਦੇ ਹੋ। ਬਲਰਾਜ ਜੀ, ਇੱਕ ਹੋਰ ਦੱਸੋ ਵੀ ਕੱਲੀ ਪੰਜਾਬ ਸਟੇਟ ਲਾਟਰੀ ਤੋਂ ਬਿਨਾਂ ਆਪਣੇ ਕੋਲ ਹੋਰ ਲਾਟਰੀਆਂ ਵੀ ਹੈਗੀਆਂ ਮੌਜੂਦ ਨੇਗੀਆਂ?
ਬਿਲਕੁਲ ਜੀ, ਆਹ ਦੇਖੋ, ਇੱਕ ਛੇ ਰੁਪਏ ਦੀ ਟਿਕਟ ਹੈ ਜੀ,
ਹੂੰ
ਛੇ ਰੁਪਏ ਦੀ ਟਿਕਟ ਇੱਕ ਕਰੋੜ ਦਾ ਇਨਾਮ ਹੈ ਜੀ।
ਹੂੰ ਅੱਛਾ।
ਇਹਦੇ ਵਿੱਚ ਜੀ ਦਿਨ ਦੇ ਵਿੱਚ ਤਿੰਨ ਡਰਾਅ ਹੁੰਦੇ ਨੇ ਜੀ।
ਹੂੰ
ਪਹਿਲਾ ਡਰਾਅ ਇੱਕ ਵਜੇ, ਦੂਜਾ ਡਰਾਅ ਛੇ ਵਜੇ, ਤੀਜਾ ਡਰਾਅ ਅੱਠ ਵਜੇ।
ਹੂੰ ਹੂੰ ਠੀਕ ਹੈ।
ਨਿੱਕੀ ਜਿਹੀ ਟਿਕਟ ਹੈ ਜੀ, ਦੇਖੋ ਛੇ ਰੁਪਏ ਦੇ ਵਿੱਚ।
ਉਨੀ ਤਿੱਖੀ ਹੈ ਇਹ।
ਹਾਂਜੀ, ਕਿੰਨੀ ਤਿੱਖੀ ਆ।
ਹੂੰ
ਛੇ ਰੁਪਏ ਦੇ ਵਿੱਚੋਂ ਤੁਸੀਂ ਕਿਸੇ ਜਵਾਕ ਨੂੰ ਦਸ ਦਾ ਨੋਟ ਦੇ ਕੇ ਬਾਜ਼ਾਰ 'ਚ ਭੇਜ ਦਿਓ ਤਾਂ ਵੀ ਕੋਈ ਟੋਫੀਆਂ ਨਹੀਂ ਦਿੰਦਾ।
ਹੂੰ ਹੂੰ
ਅਸੀਂ ਛੇ ਰੁਪਏ ਦੇ ਵਿੱਚ ਕਰੋੜ ਦਿੰਦੇ ਆ ਜੀ ਦਿਨ 'ਚ ਤਿੰਨ ਵਾਰ। ਹੋਰ ਸਾਤੋਂ ਇਨਾਮ ਸਵਾ ਸਵਾ ਦੋ ਲੱਖ ਦੇ, ਪੰਤਾਲੀ ਪੰਤਾਲੀ ਹਜ਼ਾਰ ਦੇ, ਗਿਣਤੀ ਨਹੀਂ ਰਹੀ ਜੀ ਕੋਈ।
ਹੂੰ
ਇਨਾਮ ਨਿਕਲਣਾ ਮੁਕੱਦਰ ਦੇ ਨਾਲ ਔਰ ਵਿਸ਼ਵਾਸ ਦੇ ਨਾਲ।
ਅੱਛਾ, ਇੱਕ ਗੱਲ ਹੋਰ ਕਰੀਏ ਵੀ ਦੇਵੀ ਪਿਆਰੇ ਦਰਸ਼ਕਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਜਿਹੜੇ ਆਹ ਦੇਖ ਸਕਦੇ ਹੋ ਤੁਸੀਂ ਵੀ ਛੇ ਰੁਪਏ ਦੀ ਲਾਟਰੀ ਆ, ਤੁਸੀਂ ਛੇ ਰੁਪਏ ਦੇ ਵਿੱਚ ਵੀ ਕਰੋੜਪਤੀ ਬਣ ਸਕਦੇ ਹੋ ਜੇਕਰ ਤੁਹਾਡੀ ਕਿਸਮਤ ਤੁਹਾਡਾ ਸਹਿਯੋਗ ਦਿੰਦੀ ਹੈ, ਤੁਹਾਡਾ ਸਾਥ ਦਿੰਦੀ ਹੈ। ਬਲਰਾਜ ਜੀ, ਇੱਕ ਗੱਲ ਹੋਰ ਕਰੀਏ ਵੀ ਇਹ ਤੋਂ ਬਿਨਾਂ ਜਿਵੇਂ ਰਾਜਸਰੀ ਹੋ ਗਈ ਜਾਂ ਹੋਰ ਜਿਵੇਂ ਕਿ ਕਿਹੜੀਆਂ ਕਿਹੜੀਆਂ ਲਾਟਰੀਆਂ ਇੱਥੇ ਪਈਆਂ ਨੇ ਮੇਰੇ ਧਿਆਨ ਦੇ ਵਿੱਚ ਪਈਆਂ, ਵੀ ਕੀ ਲੋਕਾਂ ਦੇ ਵਿੱਚ ਇੱਕ ਵਹਿਮ ਭਰਮ ਹੈ ਜਿਹੜੇ ਵੱਡੇ ਸ਼ਹਿਰ ਨੇਗੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਹੀ ਅਸਲੀ ਲਾਟਰੀ ਮਿਲਦੀ ਹੈ, ਕੀ ਇਹੋ ਜਿਹਾ ਤੁਸੀਂ ਕੋਈ ਲੋਕਾਂ ਨੂੰ ਵਿਸ਼ਵਾਸ ਜਤਾ ਸਕਦੇ ਹੋ ਵੀ ਜਿਹੜੀਆਂ ਇਹ ਰਾਜਸਰੀ ਲਾਟਰੀ ਆ ਜਾਂ ਨਾਗਾਲੈਂਡ ਲਾਟਰੀਆਂ ਨੇ ਵੀ ਇਹ ਬਿਲਕੁਲ ਜੈਨੂਅਨ ਲਾਟਰੀਆਂ ਨੇ, ਵੀ ਇਹ ਕੋਈ ਫੇਕ ਨਹੀਂ ਹੈਗੀਆਂ?
ਜੀ ਸਰ, ਜੀ ਜੀ ਜੀ, ਸਾਰੀ ਪਈ ਸਾਰਾ ਬੰਦੇ। ਨਹੀਂ ਨਹੀਂ,
ਇਹਦਾ ਕੋਈ ਸਾਡੇ ਦਰਸ਼ਕਾਂ ਨੂੰ ਕਿਵੇਂ ਯਕੀਨ ਦਿਵਾਓਗੇ?
ਅਸੀਂ ਵਿਸ਼ਵਾਸ ਦਿਵਾਉਂਦੇ ਆ ਜੀ। ਕਿਵੇਂ ਲੋਕ ਆਉਂਦੇ ਨੇ ਸਾਡੇ ਲਵੇ, ਕਸਟਮਰ ਲਵੇ ਆਉਂਦਾ ਵੀ ਵੀਰ ਜੀ ਲੁਧਿਆਣੇ ਇਨਾਮ ਲੱਗ ਗਿਆ ਜੀ, ਜਲੰਧਰ ਲੱਗ ਗਿਆ, ਬਠਿੰਡੇ ਲੱਗ ਗਿਆ।
ਹੂੰ
ਇਹ ਫੇਕ ਗੱਲਾਂ ਨੇ। ਇਨਾਮ ਲੱਗਣਾ ਮੁਕੱਦਰ ਦੇ ਨਾਲ, ਵਿਸ਼ਵਾਸ ਦੇ ਨਾਲ।
ਹੂੰ ਹੂੰ
ਸਾਨੂੰ ਵਿਸ਼ਵਾਸ ਹੈ ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਹੂੰ
ਬੰਦ ਲਾਟਰੀ ਹੈ, ਕਿਸਮਤ ਦੇ ਤਾਲੇ ਖੋਲ੍ਹਣੇ ਨੇ। ਇੱਕ ਟਿਕਟ ਦੇ ਵਿੱਚ ਪੰਜ ਸੌ ਰੁਪਏ ਦੀ ਟਿਕਟ ਹੈ ਜੀ, ਸਵਾ ਕਰੋੜ ਰੁਪਏ ਦਾ ਇਨਾਮ ਹੈ
ਅੱਛਾ ਬਲਰਾਜ ਜੀ, ਕਿਤੇ ਹੋਰ ਦੱਸਿਓ ਵੀ ਜਿਹੜੀ ਇਸ ਵਾਰੀ ਆਪਣੀ ਦੁਕਾਨ ਦੇ ਤੋਂ ਸ਼ਿਵਾ ਲਾਟਰੀ ਧੂਰੀ ਤੋਂ ਜਿਹੜੇ ਇਨਾਮ ਲੱਗੇ ਨੇ ਵਿਸਾਖੀ ਬੰਪਰ ਦੇ ਵਿੱਚੋਂ ਕਿਹੜੇ ਕਿਹੜੇ ਪਿੰਡ ਦੇ ਨੇ, ਕਹਿ ਕਹਿ ਲੱਖ ਦੇ ਲੱਗੇ ਨੇਗੇ?
ਜੀ। ਦੋ ਲੱਗਣੇ ਜੀ ਪੰਜ ਪੰਜ ਲੱਖ ਦੇ, ਬਾਕੀ ਨੌ ਨੌ ਹਜ਼ਾਰ ਦੇ ਅੱਡ ਲਵੇ ਗਿਣਤੀ ਹੋਈ ਨਹੀਂ ਹੈਗੀ ਜੀ।
ਅੱਛਾ ਜੀ।
ਮੈਂ ਪਹਿਲਾਂ ਵੀ ਦਿਖਾ ਕੇ ਹਟਿਆ ਜੀ।
ਹੂੰ
ਲੋਕਲ ਸ਼ਹਿਰ 'ਚ ਲੱਗੇ ਨੇ, ਲਵੇ ਤਵੇ ਪਿੰਡਾਂ 'ਚ ਲੱਗੇ ਨੇ।
ਹੂੰ ਹੂੰ
ਭੈਣ ਭਾਈਆਂ ਨੂੰ ਟੈਲੀਫੋਨ ਕਰਕੇ ਪੇਮੈਂਟ ਅਗਲੇ ਦੇ ਖਾਤਿਆਂ 'ਚ ਦੇਣੀ ਹੈ ਅਸੀਂ।
ਹੂੰ ਠੀਕ ਹੈ,
ਔਰ ਸਾਡੀ ਇੱਕ ਬੇਨਤੀ ਹੈ, ਜਿਨ੍ਹਾਂ ਨੂੰ ਲੱਗੇ ਨੇ ਉਹਨਾਂ ਤੋਂ ਅਸੀਂ ਲੱਡੂ ਵੀ ਖਾਣੇ ਨੇ ਔਰ ਅਸੀਂ ਖਵਾਣੇ ਵੀ ਨੇ ਵੀ।
ਬਿਲਕੁਲ ਜੀ। ਪਿਆਰੇ ਦਰਸ਼ਕੋ, ਜੇਕਰ ਤੁਸੀਂ ਵੀ ਆਪਦੀ ਕਿਸਮਤ ਨੂੰ ਅਜਮਾਉਣਾ ਚਾਹੁੰਦੇ ਹੋ ਤਾਂ ਸ਼ਿਵਾ ਲਾਟਰੀ ਧੂਰੀ ਤੇ ਆ ਕੇ ਆਪਣੀ ਵੱਖ-ਵੱਖ ਜਿਹੜੀਆਂ ਲਾਟਰੀਆਂ ਨੇਗੀਆਂ ਉਹ ਪਾ ਸਕਦੇ ਹੋਗੇ। ਤੇ ਆ ਤੁਸੀਂ ਦੇਖ ਸਕਦੇ ਹੋ ਵੀ ਟੀਵੀ ਸਕਰੀਨ ਤੇ ਵੀ ਕਿੰਨੇ ਜਿਹੜੇ ਕਰੋੜਪਤੀ ਨੇ ਇਸ ਦੁਕਾਨ ਦੇ ਉੱਤੋਂ ਬਣ ਚੁੱਕੇ ਨੇਗੇ। ਇਹ ਇਹ ਕੀ ਦਿਖਾ ਰਹੇ ਹੋ ਤੁਸੀਂ?
ਇਹ ਤੁਸੀਂ ਸਰ ਸਾਡੇ ਨਾਲ ਗੱਲ ਕਰੀ ਸੀ ਸਰ ਵੀ ਰਾਜਸ਼੍ਰੀ ਲਾਟਰੀ ਦੇ ਵਿੱਚੋਂ ਕਿਵੇਂ ਵਿਸ਼ਵਾਸ ਦਿਵਾਓਗੇ ਤੁਸੀਂ।
ਹੂੰ
ਅਸੀਂ ਰਾਜਸ਼੍ਰੀ ਲਾਟਰੀ ਹੈ ਜੀ, ਸੌ ਰੁਪਏ ਦੀ ਟਿਕਟ ਸੀ ਜੀ, ਪੱਚੀ ਲੱਖ ਰੁਪਏ ਦਾ ਇਨਾਮ ਲੱਗਿਆ ਘਨੌਰੀ ਪਿੰਡ ਵਿੱਚ।
ਹੂੰ ਹੂੰ
ਫੌਜੀ ਸਾਹਿਬ ਨੇ ਮੰਡੀ ਦੇ ਲਵੇ ਮਕਾਨ ਹੈ, ਘਰੇ ਜਾ ਕੇ ਪੇਮੈਂਟ ਦੇ ਕੇ ਗਿਣਾ ਕੇ ਜਨਤਾ ਦੇ ਵਿੱਚ ਅਸੀਂ ਜਾਗਰੂਕ ਕਰਿਆ ਵੀ ਕਿਹੜੇ ਲੋਕ ਕਹਿੰਦੇ ਨੇ ਵੀ ਨਾਮ ਨਹੀਂ ਨਿਕਲਦਾ।
ਹੂੰ
ਅਸੀਂ ਕਹਿੰਦੇ ਆ ਤੁਸੀਂ ਸ਼ਿਵਾ ਲਾਟਰੀ ਤੇ ਆਓ, ਮਨ ਜਾ ਵੀ ਆਪਣੀ ਟਿਕਟ ਪਾਓ ਔਰ ਲੱਖਾਂ ਦੇ ਕਰੋੜਾਂ ਦੇ ਇਨਾਮ ਜਿੱਤੋ।
ਜੀ।
ਇਨਾਮ ਹੋਣਾ ਮੁਕੱਦਰ ਦੇ ਨਾਲ, ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਹੂੰ ਅੱਛਾ ਬਲਰਾਜ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਤਾਂ ਆਪਣਾ ਐਡਰੈਸ ਹੈ ਜਿਹੜਾ ਪ੍ਰੋਪਰ ਸਮਝਾ ਦਿੱਤਾ ਜਾਵੇ ਵੀ ਜਿਹੜਾ ਇਹ ਆਪਾਂ ਖੜੇ ਕਿੱਥੇ ਆਂਗੇ ਹੁਣ, ਇਹ ਇੱਕ ਵਾਰੀ ਪੂਰੀ ਤਰੀਕੇ ਨਾਲ ਸਮਝਾ ਦਿਓ ਵੀ ਕਿਹੜੀ ਸਾਈਡ ਕੀ ਵੱਜਦਾ ਹੈਗਾ।
ਜੀ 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 ਦੋ ਸੌ ਰੁਪਏ ਦੀ ਟਿਕਟ, ਡੇਢ ਕਰੋੜ ਰੁਪਏ ਦਾ ਇਨਾਮ, ਲੱਖਾਂ ਦੇ ਕਰੋੜਾਂ ਦੇ ਇਨਾਮ ਸ਼ਿਵਾ ਲਾਟਰੀ ਸਟਾਲ ਤੋਂ ਜਿੱਤੋ। ਪੰਜਵੇਂ ਮਹੀਨੇ ਦੀ ਦਸ ਤਰੀਕ ਨੂੰ ਭੀਮ ਚੌਂਕ ਬਾਂਸਲ ਮਠਾਈ ਵਾਲੇ ਦੇ ਨਜ਼ਦੀਕ ਸ਼ਾਮ ਲਾਲ ਟਾਇਰਾਂ ਵਾਲੇ ਦੇ ਨਾਲ, ਉੱਥੇ ਸ਼ਿੰਦਾ ਪੈਂਚਰ ਵਾਲਾ ਵੀ ਕੰਮ ਕਰਦਾ ਜੀ। ਲੱਖਾਂ ਦੇ ਕਰੋੜਾਂ ਦੇ ਇਨਾਮ ਤੁਸੀਂ ਜਿੱਤ ਸਕਦੇ ਹੋ। ਭੀਮ ਚੌਂਕ ਬਾਂਸਲ ਮਠਾਈ ਵਾਲੇ ਦੇ ਲਵੇ। ਔਰ ਸੌ ਕੁਇੰਟਲ ਲੱਡੂਆਂ ਦੀ ਸਾਈ ਮੇਰੇ ਭੈਣ ਭਾਈਆਂ ਨੇ ਵੀ ਦਿੱਤੀ ਹੋਈ ਹੈ।
ਅੱਛਾ, ਤੇ ਜਾਂਦੇ ਜਾਂਦੇ ਆਪਣਾ ਜਿਹੜਾ ਫੋਨ ਨੰਬਰ ਹੈ ਸਾਡੀ ਟੀਵੀ ਸਕਰੀਨ ਤੇ ਵੀ ਵੀਰ ਹੋਰਾਂ ਦਾ ਸ਼ਿਵਾ ਲਾਟਰੀ ਧੂਰੀ ਦਾ ਚੱਲੂਗਾ, ਤੇ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਤੁਹਾਡਾ ਜਿਹੜਾ ਫੋਨ ਨੰਬਰ ਹੈ ਉਹ ਵੀ ਜ਼ਰੂਰ ਦੱਸ ਦਿੱਤਾ ਜਾਵੇ
ਸਾਡਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਚੌਵੀ ਤੇਰਾਂ ਦੋ ਸੌ ਅਠੱਤੀ।
ਜੀ।
ਭਾਈ ਸਾਹਿਬ ਖੜੇ ਨੇ, ਇਹਨਾਂ ਨੂੰ ਵੀ ਇਨਾਮ ਨਿਕਲਿਆ ਜੀ। ਆਜੋ ਜੀ, ਆਜੋ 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 ਆਜੋ, ਆਓ ਇੱਧਰ ਆਓ, ਆਓ ਇੱਥੇ ਆਓ।
ਆਜੋ ਬਾਈ ਜੀ, ਕੀ ਆਜੋ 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 ਇੱਧਰਲੀ ਸਾਈਡ ਆਜੋ। ਤੇ ਬਾਈ ਜੀ ਚਲੋ ਮੌਕੇ ਦੇ ਉੱਤੇ ਹੀ ਆਪਾਂ ਚੱਲਦੀ ਵੀਡੀਓ ਦੇ ਵਿੱਚ ਹੀ ਤੇ ਬਾਈ ਹੋਰੀ ਵੀ ਆ ਗਏ, ਆਪਾਂ ਉਹਨਾਂ ਨਾਲ ਗੱਲਬਾਤ ਕਰੀਏ।
ਆਏ ਨੇ।
ਬਾਈ ਜੀ, ਕਿਹੜਾ ਨਾਮ ਨਿਕਲਿਆ ਆਪਾਂ ਨੂੰ?
ਇਹਨਾਂ ਨੂੰ ਪੰਜਾਹ ਰੁਪਏ ਦੀ ਟਿਕਟ ਸੀ, ਇੱਕੀ ਲੱਖ ਰੁਪਏ ਦਾ ਇਨਾਮ ਸੀ, ਉਹਦੇ ਵਿੱਚੋਂ ਇਹਨਾਂ ਨੂੰ ਛੋਟਾ ਪ੍ਰਾਈਜ਼ ਨਿਕਲਿਆ ਜੀ।
ਹਾਂਜੀ, ਹਾਂ ਅੱਛਾ, ਹਾਂ
ਪਿੰਡ ਕੱਕੜਾਲ ਦੇ ਨੇ। ਇੱਕ ਵਾਰ ਨਹੀਂ ਨਾਮ ਲੱਗਿਆ, ਦੋ ਵਾਰ ਲੱਗਿਆ ਬਾਈ ਜੀ ਨੂੰ।
ਹਾਂ
ਟੈਲੀਫੋਨ ਕਰਕੇ ਘਰੇ ਪੈਸੇ ਦਿੱਤੇ ਨੇ, ਆਪ ਆਏ ਨੇ ਬਾਈ ਜੀ, ਪਰ ਲੱਡੂਆਂ ਦਾ ਡੱਬਾ ਭੁੱਲਿਆ ਜੀ।
ਹੂੰ ਹੂੰ
ਪਰ ਪੁੱਛ ਸਕਦੇ ਹੋ ਸਰ ਤੁਸੀਂ ਇਹਨਾਂ ਨੂੰ, ਪੇਮੈਂਟ ਇਹਨਾਂ ਦੀ ਹੋ ਚੁੱਕੀ ਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਈ ਹੋਰਾਂ ਦਾ ਮੈਂ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਵੀ ਬਾਈ ਹੋਰਾਂ ਨੂੰ ਜਿਹੜਾ ਇਨਾਮ ਲੱਗਿਆਗਾ। ਜੇਕਰ ਤੁਸੀਂ ਵੀ ਆਪਦੀ ਕਿਸਮਤ ਨੂੰ ਅਜਮਾਉਣਾ ਚਾਹੁੰਦੇ ਹੋ ਤਾਂ ਸ਼ਿਵਾ ਲਾਟਰੀ ਧੂਰੀ ਤੇ ਆ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ। ਮੈਨੂੰ ਇਜਾਜ਼ਤ ਜੀ, ਬਲਵਿੰਦਰ ਸਿੰਘ ਧਾਲੀਵਾਲ ਦੀ L B S news ਦੀ ਖਾਸ ਰਿਪੋਰਟ।